ਆਹ ਗੱਲ ਸੁਣ ਲਾ ਓਏ, ਮਾਰ ਤਾਂ ਤੈਨੂੰ ਮੈਂ ਤਲਵਾਰ ਚੱਕਣ ਤੋਂ ਪਹਿਲਾਂ ਦਿੰਦਾ। ਵਿਆਹ ਦੇ ਚਾਅ 'ਚ ਉਹਨੂੰ ਮੀਟ ਖਵਾਉਣ ਲੱਗ ਜਾਂਦਾ ਤੇ ਇਹਨੂੰ ਖਾਸੀ ਮੋਟੀ ਕਰ ਲੈਂਦਾ। ਇੱਕ ਪਾਕਿਸਤਾਨੀ ਜਹਾਜ਼ ਇੰਡੀਆ 'ਚ ਹਮਲਾ ਕਰਨ ਆਉਂਦਾ, ਅਚਾਨਕ ਉਹ ਅਸਮਾਨ 'ਚ ਕ੍ਰੈਸ਼ ਹੋ ਜਾਂਦਾ। ਸਤਿ ਸ਼੍ਰੀ ਅਕਾਲ ਪੰਜਾਬੀਓ, ਸਿੱਧੂ ਅਮਰੀਕ ਭਦੌੜ ਵਾਲਾ YouTube channel ਤੇ ਤੁਹਾਡਾ ਸਵਾਗਤ ਹੈ। ਪੰਜਾਬੀਓ, ਤੁਹਾਨੂੰ ਪਤਾ ਹੀ ਹੈ ਵੀ ਭਾਰਤ ਤੇ ਪਾਕਿਸਤਾਨ ਦੇ ਵਿੱਚ ਯੁੱਧ ਦਾ ਮਾਹੌਲ ਬਣਿਆ ਵਾ। ਉਧਰੋਂ ਜਿਹੜੇ ਪਾਕਿਸਤਾਨੀ ਪੰਜਾਬੀ ਆ, ਉਹਨਾਂ ਦੇ ਜਿਹੜੇ funny ਐਕਟਰ ਆ, ਉਹ ਆਪਣੇ ਤੇ ਕਹਿੰਦਾ ਕਮੈਂਟ ਪਾਸ ਕਰ ਰਹੇ ਆ। ਸੋ ਇੰਡੀਅਨ ਹੋਣ ਦੇ ਨਾਤੇ ਮੇਰਾ ਵੀ ਫਰਜ਼ ਬਣਦਾ, ਮੈਂ ਵੀ ਪਾਕਿਸਤਾਨੀਆਂ ਨੂੰ ਕਹਿਣਾ ਇੱਕ ਕਮੇਡੀ ਰਾਹੀਂ ਰਿਪਲਾਈ ਕਰਾਂ। ਸੋ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਬੇਨਤੀ ਹੈ ਵੀ ਸਾਰੇ ਜਣੇ ਆਪਣੇ ਪੇਜ ਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਕਮੈਂਟਾਂ ਰਾਹੀਂ ਆਪਣੇ ਐਂਡ ਤੇ ਵਿਚਾਰ ਜ਼ਰੂਰ ਦੇਣਾ। ਲਓ ਜੀ, ਕਰਦੇ ਹਾਂ ਸਟਾਰਟ। ਇੱਕ ਵਾਰ ਦੋ ਪੰਜਾਬੀ ਮਰ ਕੇ ਧਰਮਰਾਜ ਦੇ ਦਰਬਾਰ ਦੇ ਵਿੱਚ ਜਾ ਵੜਦੇ ਆ ਤੇ ਉੱਥੇ ਆ ਕੇ ਦਰਬਾਰ 'ਚ ਕੰਮ ਕਰਨ ਲੱਗ ਜਾਂਦੇ ਆ। ਇਧਰੋਂ ਧਰਤੀ ਤੇ ਭਾਰਤ ਤੇ ਪਾਕਿਸਤਾਨ ਦੀਆਂ ਯੁੱਧ ਦੀਆਂ ਖਬਰਾਂ ਆਉਣ ਲੱਗ ਜਾਂਦੀਆਂ, ਭੜਕਾਊ ਮੀਡੀਆ ਦੀਆਂ ਖਬਰਾਂ 'ਚ ਉਹ ਵੀ ਆ ਜਾਂਦੇ ਆ ਤੇ ਆਪਸ 'ਚ ਦੋਨੇ ਉੱਥੇ ਲੜ ਪਿਆ ਕਰਨ। ਹਰ ਰੋਜ਼ ਦੀ ਲੜਾਈ ਤੋਂ ਧਰਮਰਾਜ ਵੀ ਅੱਕ ਜਾਂਦਾ। ਅੱਕ ਕੇ ਕਹਿੰਦਾ, ਗੱਲ ਸੁਣ ਲਓ ਓਏ, ਆਹ ਤੁਹਾਡੀ ਹਰ ਰੋਜ਼ ਦੀ ਲੜਾਈ ਨੇ ਯਾਰ ਮੇਰਾ ਸਿਰ ਦੁਖਣਾ ਲਾਇਆ ਪਿਆ। ਜੇ ਲੜਨਾ ਤੁਸੀਂ ਧਰਤੀ ਤੇ ਜਾ ਕੇ ਲੜ ਲਓ। ਕਹਿੰਦੇ, ਠੀਕ ਆ ਮਹਾਰਾਜ। ਧਰਮਰਾਜ ਕਹਿੰਦਾ, ਪਰ ਮੇਰੀ ਸ਼ਰਤ ਇਹ ਆ, ਆਹ ਦੋਨਾਂ ਨੂੰ ਮੈਂ ਕਿਰਪਾਨ ਇੱਕ ਦਊਂਗਾ, ਜਿਹੜੇ ਨੇ ਪਹਿਲਾਂ ਕਿਰਪਾਨ ਚੱਕ ਲਈ ਉਹ ਦੂਜੇ ਨੂੰ ਮਾਰ ਦਿਓ। ਕਹਿੰਦੇ, ਮਨਜ਼ੂਰ ਆ ਮਹਾਰਾਜ। ਚਲੋ ਜੀ, ਧਰਮਰਾਜ ਦੋਨਾਂ ਨੂੰ ਧਰਤੀ ਤੇ ਸੁੱਟ ਦਿੰਦਾ ਤੇ ਇੱਕ ਸੁੱਟ ਦਿੰਦਾ ਕਿਰਪਾਨ। ਕਿਰਪਾਨ ਸਾਰਿਆਂ ਨਾਲੋਂ ਪਹਿਲਾਂ ਪਾਕਿਸਤਾਨੀ ਚੱਕ ਲੈਂਦਾ। ਇੰਡੀਆ ਵਾਲੇ ਨੂੰ ਕੁਛ ਲੱਭਦਾ ਤਾਂ ਹੈ ਨਹੀਂ, ਉਹ ਵਿਚਾਰਾ ਇੱਕ ਡਲਾ ਚੱਕ ਲੈਂਦਾ। ਪਾਕਿਸਤਾਨੀ ਪੰਜਾਬੀ ਇੰਡੀਆ ਵਾਲੇ ਨੂੰ ਕਹਿੰਦਾ, ਗੱਲ ਸੁਣ ਲਾ ਓਏ, ਫੇਰ ਨਾ ਮੈਨੂੰ ਕੱਲ੍ਹ ਨੂੰ ਕਹੀਂ ਮੈਂ ਤੇਰੇ ਨਿਹੱਥੇ ਤੇ ਵਾਰ ਕਰ ਗਿਆ। ਪਹਿਲਾਂ ਵਾਰੀ ਤੇਰੀ ਆ, ਜੇ ਤੈਥੋਂ ਮੈਂ ਮਰ ਹੁੰਨਾ ਤਾਂ ਮੈਨੂੰ ਮਾਰ ਲਾ। ਇੰਡੀਆ ਵਾਲਾ ਹੁੰਦਾ ਸਕੀਮੀ ਸੋਚਦਾ ਯਾਰ, ਡਲੇ ਨਾਲ ਤਾਂ ਇਹਨੇ ਮਰਨਾ ਨਹੀਂ, ਇੱਕ ਸਕੀਮ ਘੜਦਾ। ਆਹ ਗੱਲ ਸੁਣ ਲਾ ਓਏ, ਮਾਰ ਤਾਂ ਤੈਨੂੰ ਮੈਂ ਤਲਵਾਰ ਚੱਕਣ ਤੋਂ ਪਹਿਲਾਂ ਦਿੰਦਾ, ਗੱਲ ਕਰ ਤੇਰੇ ਅੱਜ ਪਾਈ ਸਲਵਾਰ ਆ, ਮੈਂ ਬੁੜੀਆਂ ਤੇ ਵਾਰ ਨਹੀਂ ਕਰਦਾ। ਐਦਾਂ ਹੀ ਦੋ ਪੰਜਾਬੀ ਬਾਰਡਰ ਤੇ ਰਹਿੰਦੇ ਹੁੰਦੇ ਆ, ਇੱਕ ਪਾਕਿਸਤਾਨੀ ਪੰਜਾਬੀ ਹੁੰਦਾ ਤੇ ਇੱਕ ਇੰਡੀਆ ਵਾਲਾ ਪੰਜਾਬੀ ਹੁੰਦਾ। ਪਾਕਿਸਤਾਨ ਵਾਲੀ ਸਾਈਡ ਪਾਕਿਸਤਾਨੀ ਪੰਜਾਬੀ ਦਾ ਘਰ ਹੁੰਦਾ ਤੇ ਇੰਡੀਆ ਵਾਲੀ ਸਾਈਡ ਇੰਡੀਆ ਵਾਲੇ ਪੰਜਾਬੀ ਦਾ ਘਰ ਹੁੰਦਾ। ਹੁੰਦੇ ਦੋਨੇ ਛੜੇ ਆ। ਕਿਤੇ 35 ਕੁ ਸਾਲਾਂ ਬਾਅਦ ਭਾਈ ਜਿਹੜਾ ਪਾਕਿਸਤਾਨੀ ਪੰਜਾਬੀ ਹੁੰਦਾ, ਉਹਦਾ ਹੋ ਜਾਂਦਾ ਵਿਆਹ। ਉਹਨੂੰ ਲੱਭ ਜਾਂਦੀ ਆ ਇੱਕ ਬੁੱਢੀ। ਵਿਆਹ ਦੇ ਚਾਅ 'ਚ ਉਹਨੂੰ ਮੀਟ ਖਵਾਉਣ ਲੱਗ ਜਾਂਦਾ ਤੇ ਇਹਨੂੰ ਖਾਸੀ ਮੋਟੀ ਕਰ ਲੈਂਦਾ ਹੈਗਾ। ਕੋਠੇ ਤੇ ਚੜ੍ਹ ਕੇ ਇੰਡੀਆ ਵਾਲੇ ਪੰਜਾਬੀ ਵੱਲ ਮੁੱਛਾਂ ਨੂੰ ਵੱਟ ਦਿਆ ਕਰੇ। ਇੰਡੀਆ ਵਾਲਾ ਪੰਜਾਬੀ ਬੜਾ ਮੱਚਿਆ ਕਰੇ ਵੀ ਸਾਲੇ ਦੇ ਯਾਰ ਬੜਾ ਲੋਟ ਆਇਆ। ਜਦੋਂ 2-2.5 ਮਹੀਨੇ ਲੰਘਦੇ ਆ ਤੇ ਉਹ ਆਪਸ 'ਚ ਮੀਆਂ ਬੀਬੀ ਲੜ ਪੈਂਦੇ ਆ। ਇੱਕ ਦਿਨ ਉਹਦੀ ਘਰ ਵਾਲੀ ਭਾਈ ਉਹਦੀ ਹਿੱਕ ਤੇ ਬਹਿ ਜਾਂਦੀ ਤੇ ਜੁੱਤੀ ਨਾਲ ਉਹਦਾ ਮੂੰਹ ਕੁੱਟਣ ਲੱਗ ਜਾਂਦੀ ਆ। ਉਹ ਉੱਚੀ ਉੱਚੀ ਚੀਕਾਂ ਮਾਰਨ ਲੱਗ ਜਾਂਦਾ। ਫੇਰ ਸੋਚਦਾ ਯਾਰ ਵੀ ਉਹ ਇੰਡੀਆ ਵਾਲੇ ਪੰਜਾਬੀ ਨੂੰ ਪਤਾ ਲੱਗ ਗਿਆ, ਮੇਰੀ ਸਾਲੀ ਬੇਇੱਜ਼ਤੀ ਹੋਊ। ਜਾਣ ਕੇ ਕਰਨ ਲੱਗ ਜਾਂਦਾ, ਅੱਜ ਨਹੀਂ ਮੈਂ ਛੱਡਦਾ ਸਾਲੀ ਦੀ ਤੈਨੂੰ, ਅੱਜ ਤਾਂ ਤੈਨੂੰ ਮੈਂ ਮਾਰ ਕੇ ਛੱਡੂ। ਜਦੋਂ ਇਹ ਭਾਈ ਆਵਾਜ਼ਾਂ ਇੰਡੀਆ ਵਾਲਾ ਪੰਜਾਬੀ ਸੁਣਦਾ, ਸੋਚਦਾ ਯਾਰ ਇਹ ਵਧੀਆ ਹੋਇਆ ਸਾਲੀ ਦੇ ਇਹਦੇ ਪੈਂਦੀ ਆ, ਮੇਰੇ ਵੱਲ ਮੁੱਛਾਂ ਨੂੰ ਵੱਟ ਦਿੰਦਾ ਸੀਗਾ। ਫੇਰ ਸੋਚਦਾ, ਚੱਲ ਯਾਰ ਕਾਹਨੂੰ ਵੀ ਪੰਜਾਬੀ ਭਰਾ ਗਾ, ਮੈਂ ਛੁਡਾ ਆਉਣਾ। ਚਲੋ ਜੀ, ਉਹ ਬਾਰਡਰ ਟੱਪ ਕੇ ਪਾਕਿਸਤਾਨੀ ਪੰਜਾਬੀ ਦੇ ਘਰੇ ਆ ਜਾਂਦਾ। ਆਉਣ ਸਾਰ ਕਹਿੰਦਾ, ਕੀ ਹੋ ਗਿਆ ਬਾਈ? ਜਦੋਂ ਪਾਕਿਸਤਾਨੀ ਪੰਜਾਬੀ ਵੇਖਦਾ ਵੀ ਸਾਲੀ ਬੇਇੱਜ਼ਤੀ ਹੋ ਗਈ, ਕਹਿੰਦਾ, ਹੋਇਆ ਤਾਂ ਬਾਈ ਕੁਛ ਨਹੀਂ, ਆ ਪਹਿਲਾਂ ਤਾਂ ਮੈਂ ਇਹਦੇ ਉੱਤੇ ਸੀ, ਆ ਹੁਣੀ ਮੇਰੇ ਉੱਤੇ ਹੋਈ ਐ।
ਐਦਾਂ ਹੀ ਪਾਕਿਸਤਾਨ ਤੇ ਇੰਡੀਆ ਦੀ ਲੱਗ ਜਾਂਦੀ ਹੈ ਜੰਗ। ਇੱਕ ਪਾਕਿਸਤਾਨੀ ਜਹਾਜ਼ ਇੰਡੀਆ 'ਚ ਹਮਲਾ ਕਰਨ ਆਉਂਦਾ, ਅਚਾਨਕ ਉਹ ਅਸਮਾਨ 'ਚ ਕ੍ਰੈਸ਼ ਹੋ ਜਾਂਦਾ। ਉਹਦਾ ਪਾਇਲਟ ਪੈਰਾਸ਼ੂਟ ਰਾਹੀਂ ਖੇਤਾਂ 'ਚ ਉਤਰ ਜਾਂਦਾ। ਇੰਡੀਆ ਵਾਲਾ ਪੰਜਾਬੀ ਭੱਜ ਕੇ ਉਹਦੇ ਕੋਲੇ ਜਾਂਦਾ, ਕਹਿੰਦਾ, "ਕੀ ਗੱਲ ਹੋ ਗਈ ਬਾਈ?" ਕਹਿੰਦਾ, "ਯਾਰ ਕੁਛ ਨਹੀਂ ਹੋਇਆ ਬਾਈ, ਜਹਾਜ਼ ਕ੍ਰੈਸ਼ ਹੋ ਗਿਆ।" ਕਹਿੰਦਾ, "ਕਿਹੜੇ ਦੇਸ਼ ਦਾ ਬਾਈ?" ਕਹਿੰਦਾ, "ਯਾਰ ਮੈਂ ਬਾਈ ਪਾਕਿਸਤਾਨ ਦਾ।" ਕਹਿੰਦਾ, "ਚੱਲ ਕੋਈ ਗੱਲ ਨਹੀਂ, ਫੇਰ ਵੀ ਬਾਈ ਪੰਜਾਬੀ ਭਰਾ ਤੂੰ, ਆਹ ਤੇਰਾ ਜਹਾਜ਼ ਕਿਹੜੀ ਕੰਟਰੀ ਦਾ?" ਉਹ ਕਹਿੰਦਾ, "ਬਾਈ ਚਾਈਨਾ ਦਾ।" ਪੰਜਾਬੀ ਬਾਈ ਇੰਡੀਆ ਵਾਲਾ ਕਹੀ ਰੱਖ ਕੇ ਮੋਢੇ ਤੇ ਤੁਰ ਪੈਂਦਾ, ਕਹਿੰਦਾ, "ਯਾ ਯਾਰ, ਅਸੀਂ ਤਾਂ ਆਪਦੇ ਜਵਾਕਾਂ ਨੂੰ ਕਿਤੇ ਚਾਈਨਾ ਦੀ ਪੈਨਸਲ ਨਹੀਂ ਲੈ ਕੇ ਦਿੱਤੀ, ਪਤੰਦਰਾ ਤੂੰ ਚਾਈਨਾ ਦਾ ਜਹਾਜ਼ ਲਈ ਫਿਰਦਾ।"